ਇੱਕ ਵਾਰ ਇੱਕ ਬੜਾ ਹੀ ਸ਼ਰਧਾਵਾਨ ਗਰੀਬ ਸਿੱਖ ਸੀ। ਆਰਥਿਕ ਪੱਖੋਂ ਭਾਵੇਂ ਉਹ ਗਰੀਬ ਸੀ, ਪਰ ਆਤਮਿਕ ਪੱਖੋਂ ਉਹ ਬੜਾ ਧਨਾਢ ਸੀ। ਉਸ ਦੇ ਮਨ ਵਿੱਚ ਸ਼ਰਧਾ ਪੈਦਾ ਹੋਈ ਕਿ ਉਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੇਵਾ ਕਰੇ। ਉਸ ਨੇ ਸੋਚਿਆ ਕਿ ਕਿੰਨਾ ਚੰਗਾ ਹੋਵੇ ਜੇ ਉਹ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਬੁਲਾ ਕੇ ਉਹਨਾਂ ਨੂੰ ਪ੍ਰਸ਼ਾਦਾ ਛਕਾਵੇ। ਪਰ ਫਿਰ ਉਸ ਦੇ ਮਨ ਵਿੱਚ ਆਪਣੀ ਕੰਗਾਲੀ ਦਾ ਖ਼ਿਆਲ ਆਇਆ। ਉਸ ਨੇ ਸੋਚਿਆ ਕਿ ਮੈਂ ਤਾਂ ਅੱਤ ਦਾ ਗਰੀਬ ਹਾਂ, ਸਤਿਗੁਰੂ ਜੀ ਜੋ ਪਾਤਸ਼ਾਹਾਂ ਦੇ ਪਾਤਸ਼ਾਹ ਹਨ, ਮੈਂ ਉਹਨਾਂ ਦਾ ਭੋਜਨ ਕਿਵੇਂ ਬਣਾਵਾਂਗਾ, ਉਹ ਮੇਰੇ ਘਰ ਕਿਵੇਂ ਆ ਸਕਦੇ ਹਨ। ਉਸ ਸਿੱਖ ਨੇ ਆਪਣੇ ਅੰਦਰ ਦੀ ਇਹ ਭਾਵਨਾ ਅਤੇ ਗੁਰੂ ਜੀ ਦੀ ਸੇਵਾ ਨਾ ਕਰ ਸਕਣ ਦੀ ਆਪਣੀ ਅਸਮਰੱਥਾ ਵਾਲੀ ਗੱਲ ਆਪਣੀ ਘਰਵਾਲੀ ਦੇ ਨਾਲ ਸਾਂਝੀ ਕੀਤੀ। ਉਸ ਦੀ ਘਰਵਾਲੀ ਵੀ ਬੜੀ ਅਧਿਆਤਮਕ ਸੂਝ-ਬੂਝ ਵਾਲੀ ਸੀ। ਉਸ ਦੀ ਪਤਨੀ ਨੇ ਆਖਿਆ, ਤੁਹਾਡੀ ਇਹ ਭਾਵਨਾ ਬਹੁਤ ਹੀ ਚੰਗੀ ਹੈ। ਤੁਸੀਂ ਚਿੰਤਾ ਨਾ ਕਰੋ, ਮੈਨੂੰ ਪੂਰਾ ਯਕੀਨ ਹੈ ਕਿ ਜੇ ਅਸੀਂ ਸ਼ਰਧਾ ਭਾਵਨਾ ਨਾਲ ਗੁਰੂ ਜੀ ਨੂੰ ਅਰਜ਼ੋਈ ਕਰਾਂਗੇ ਤਾਂ ਉਹ ਜ਼ਰੂਰ ਸਾਡੀ ਅਰਦਾਸ ਪੂਰੀ ਕਰਨਗੇ। ਕਿਉਂਕਿ ਉਹ ਮਾਇਆ ਦੇ ਨਹੀਂ, ਪਿਆਰ ਦੇ ਭੁੱਖੇ ਹਨ। ਇਸ ਲਈ ਉਹ ਪ੍ਰੇਮ ਭਾਵਨਾ ਤੋਂ ਬਿਨਾਂ ਤਿਆਰ ਕੀਤੇ ਸੁਆਦਲੇ ਪਕਵਾਨਾਂ ਦੇ ਨਾਲੋਂ ਪ੍ਰੇਮ ਪਿਆਰ ਦੇ ਨਾਲ ਤਿਆਰ ਕੀਤੇ ਰੁੱਖੇ ਮਿੱਸੇ ਪ੍ਰਸ਼ਾਦੇ ਨੂੰ ਜ਼ਿਆਦਾ ਸੁਆਦ ਨਾਲ ਛਕਣਗੇ। ਜੇਕਰ ਸਾਡੀ ਸ਼ਰਧਾ ਤੇ ਪਿਆਰ ਸੱਚਾ ਹੋਵੇਗਾ ਤਾਂ ਉਹ ਆਪਣੇ ਆਪ ਹੀ ਆ ਜਾਣਗੇ। ਉਸ ਸਿੱਖ ਨੂੰ ਆਪਣੀ ਘਰਵਾਲੀ ਦੀਆਂ ਗੱਲਾਂ ਵਿੱਚ ਸੱਚਾਈ ਜਾਪੀ ਤੇ ਉਸ ਨੇ ਸੋਚਿਆ ਕਿ ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਧਨਾਢ ਮਲਕ ਭਾਗੋ ਦੇ ਘਰ ਨਹੀਂ ਸਗੋਂ ਗਰੀਬ ਸ਼ਰਧਾਵਾਨ ਸਿੱਖ ਭਾਈ ਲਾਲੋ ਜੀ ਦੇ ਘਰ ਗਏ ਸਨ, ਉਵੇਂ ਜੇ ਸਾਡਾ ਪਿਆਰ ਵੀ ਸੱਚਾ ਹੋਵੇਗਾ ਤਾਂ ਗੁਰੂ ਸਾਹਿਬ ਜੀ ਸਾਡਾ ਰੁੱਖਾ ਮਿੱਸਾ ਪ੍ਰਵਾਨ ਕਰਨ ਵੀ ਜ਼ਰੂਰ ਆਉਣਗੇ। ਅਗਲੇ ਦਿਨ ਉਸ ਸਿੱਖ ਨੇ ਗੁਰੂ ਪ੍ਰੇਮ ਵਿੱਚ ਸਾਰਾ ਦਿਨ ਰੱਜ ਕੇ ਮਿਹਨਤ ਕੀਤੀ ਤੇ ਕੁਝ ਪੈਸੇ ਕਮਾਏ। ਉਸ ਤੋਂ ਅਗਲੇ ਦਿਨ ਦੋਵੇਂ ਜੀਆਂ ਨੇ ਰਲ ਕੇ ਬੜੇ ਪ੍ਰੇਮ ਦੇ ਨਾਲ ਮਿੱਸੇ ਪ੍ਰਸ਼ਾਦੇ ਪਕਾਏ। ਫਿਰ ਦੋਵੇਂ ਜੀਅ ਹੱਥ ਜੋੜ ਕੇ ਬੈਠ ਗਏ ਤੇ ਗੁਰੂ ਜੀ ਅੱਗੇ ਬੇਨਤੀਆਂ ਕਰਨ ਲੱਗੇ, ਗੁਰੂ ਜੀ, ਸਾਡਾ ਰੁੱਖਾ ਮਿੱਸਾ ਪ੍ਰਸ਼ਾਦ ਪ੍ਰਵਾਨ ਕਰੋ। ਸਾਡੇ ਘਰ ਚਰਨ ਪਾ ਕੇ ਸਾਡਾ ਭੋਜਨ ਛਕ ਕੇ ਸਾਨੂੰ ਨਿਹਾਲ ਕਰੋ। ਉਹਨਾਂ ਦੋਹਾਂ ਜੀਆਂ ਦੇ ਪ੍ਰੇਮ ਨੇ ਗੁਰੂ ਜੀ ਨੂੰ ਖਿੱਚ ਪਾਈ। ਪ੍ਰੇਮ ਦੇ ਖਿੱਚੇ ਹੋਏ guru hargobind sahib ji ਘੋੜੇ 'ਤੇ ਸਵਾਰ ਹੋ ਕੇ ਉਹਨਾਂ ਦੇ ਘਰ ਆ ਪਹੁੰਚੇ।
ਦੋਹਾਂ ਜੀਆਂ ਨੇ ਜਦੋਂ ਗੁਰੂ ਜੀ ਦੇ ਦਰਸ਼ਨ ਕੀਤੇ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਹਨਾਂ ਨੇ ਪ੍ਰੇਮ ਦੇ ਨਾਲ ਗੁਰੂ ਜੀ ਦੇ ਚਰਨ ਸਪਰਸ਼ ਕਰਦੇ ਹੋਏ ਗੁਰੂ ਸਾਹਿਬ ਜੀ ਨੂੰ ਪ੍ਰੇਮ ਦੇ ਨਾਲ ਬਿਠਾਇਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਭਾਈ ਭੁੱਖ ਬਹੁਤ ਲੱਗੀ ਹੈ, ਜਲਦੀ ਕਰੋ, ਪ੍ਰਸ਼ਾਦਾ ਲਿਆਓ। ਉਹਨਾਂ ਦੋਹਾਂ ਨੇ ਅਥਾਹ ਸ਼ਰਧਾ ਤੇ ਪ੍ਰੇਮ ਦੇ ਨਾਲ ਗੁਰੂ ਜੀ ਨੂੰ ਪ੍ਰਸ਼ਾਦਾ ਛਕਾਇਆ ਤੇ ਗੁਰੂ ਜੀ ਨੇ ਓਨੀ ਹੀ ਸ਼ਰਧਾ ਤੇ ਪ੍ਰੇਮ ਦੇ ਨਾਲ ਛਕਿਆ ਤੇ ਅਸੀਸਾਂ ਦੇ ਕੇ ਉਹਨਾਂ ਨੂੰ ਨਿਹਾਲ ਕੀਤਾ। ਇੱਕ ਵਾਰੀ ਗੁਰੂ ਸਾਹਿਬ ਜੀ ਮਾਲਵੇ ਦਾ ਦੌਰਾ ਕਰ ਰਹੇ ਸਨ। ਉਸ ਵੇਲੇ ਦੋ ਸਿੱਖ ਭਾਈ ਸਾਧੂ ਜੀ ਤੇ ਭਾਈ ਰੂਪਾ ਜੀ ਬਾਹਰ ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਗਰਮੀ ਦਾ ਸਮਾਂ ਸੀ। ਉਹਨਾਂ ਨੇ ਖੂਹ ਦੇ ਸੱਜਰੇ ਪਾਣੀ ਦੇ ਨਾਲ ਕੋਰੀ ਟਿੰਡ ਭਰ ਕੇ ਰੁੱਖ ਨਾਲ ਟੰਗੀ ਹੋਈ ਸੀ। ਖੇਤਾਂ ਵਿੱਚ ਕੰਮ ਕਰਦਿਆਂ ਉਹਨਾਂ ਨੂੰ ਜਦੋਂ ਤੇਹ ਲੱਗੀ ਤਾਂ ਉਹਨਾਂ ਨੇ ਪਾਣੀ ਪੀਣ ਦੇ ਲਈ ਉਹ ਟਿੰਡ ਰੁੱਖ ਦੇ ਨਾਲੋਂ ਲਾਹੀ ਤਾਂ ਉਹ ਪਾਣੀ ਬਹੁਤ ਹੀ ਠੰਡਾ ਹੋਇਆ ਪਿਆ ਸੀ। ਅੰਤਰ ਆਤਮੇ ਹਰ ਸਮੇਂ ਗੁਰੂ ਜੀ ਦੇ ਨਾਲ ਜੁੜੇ ਰਹਿਣ ਕਰਕੇ ਉਹ ਕਹਿਣ ਲੱਗੇ, ਇਹ ਪਾਣੀ ਤਾਂ ਗੁਰੂ ਜੀ ਦੇ ਪੀਣ ਦੇ ਲਾਇਕ ਹੈ। ਇਸ ਭਾਵਨਾ ਦੇ ਨਾਲ ਉਹਨਾਂ ਨੇ ਟਿੰਡ ਫਿਰ ਰੁੱਖ ਦੇ ਨਾਲ ਟੰਗ ਦਿੱਤੀ ਤੇ ਬੜੇ ਪ੍ਰੇਮ ਦੇ ਨਾਲ ਗੁਰੂ ਜੀ ਨੂੰ ਯਾਦ ਕਰਨ ਲੱਗੇ ਕਿ ਉਹ ਆ ਕੇ ਇਹ ਜਲ ਛਕਣ। ਉਸ ਸਮੇਂ guru hargobind sahib ji ਸ਼ਿਕਾਰ ਖੇਡ ਰਹੇ ਸਨ। ਸੱਚੇ ਪ੍ਰੇਮ ਦੀ ਡੋਰ ਨੇ ਗੁਰੂ ਜੀ ਨੂੰ ਖਿੱਚ ਪਾਈ। ਗੁਰੂ ਜੀ ਘੋੜੇ ਉੱਤੇ ਸਵਾਰ ਉਹਨਾਂ ਦੇ ਕੋਲ ਆ ਪਹੁੰਚੇ। ਦੋਵੇਂ ਸਿੱਖ ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ। ਗੁਰੂ ਜੀ ਆਖਣ ਲੱਗੇ, ਭਾਈ ਤੇਹ ਬਹੁਤ ਲੱਗੀ ਹੈ, ਸਾਨੂੰ ਠੰਡਾ ਪਾਣੀ ਛਕਾਓ। ਦੋਹਾਂ ਸਿੱਖਾਂ ਨੇ ਬੜੇ ਪ੍ਰੇਮ ਦੇ ਨਾਲ ਉਹ ਟਿੰਡ ਗੁਰੂ ਜੀ ਨੂੰ ਫੜਾਈ ਤੇ ਗੁਰੂ ਜੀ ਨੇ ਬੜੇ ਪ੍ਰੇਮ ਦੇ ਨਾਲ ਉਹ ਜਲ ਛਕਿਆ ਤੇ ਉਹਨਾਂ ਦੋਨਾਂ ਸਿੱਖਾਂ ਨੂੰ ਥਾਪੀ ਦਿੱਤੀ ਤੇ ਅਸੀਸ ਦੇ ਕੇ ਘੋੜੇ ਦੇ ਉੱਪਰ ਸਵਾਰ ਹੋ ਫਿਰ ਤੋਂ ਜੰਗਲ ਵੱਲ ਤੁਰ ਪਏ। ਇਸ ਪ੍ਰਕਾਰ ਇਹਨਾਂ ਸਾਖੀਆਂ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਗੁਰੂ ਜੀ ਕੇਵਲ ਪ੍ਰੇਮ ਦੇ ਭੁੱਖੇ ਸਨ। ਜੋ ਵੀ ਸੱਚੇ ਪ੍ਰੇਮ ਨਾਲ ਉਹਨਾਂ ਨੂੰ ਯਾਦ ਕਰਦਾ ਹੈ, ਗੁਰੂ ਜੀ ਹਮੇਸ਼ਾ ਉਸ ਦੇ ਅੰਗ ਸੰਗ ਰਹਿੰਦੇ ਹਨ ਤੇ ਉਸ ਦੀ ਹਰ ਮਨੋਕਾਮਨਾ ਪੂਰਨ ਕਰਦੇ ਹਨ ਤੇ ਉਸ ਨੂੰ ਆਤਮਿਕ ਸੁੱਖ ਬਖਸ਼ਿਸ਼ ਕਰਦੇ ਹਨ।